Ready, start. ਜ਼ਿੰਦਗੀ ਵਿੱਚ ਦਿਲ ਬਹੁਤ ਵਾਰ ਉਦਾਸ ਹੋਇਆ, ਪਰ ਇਹ ਉਦਾਸੀ ਕੁਝ ਪਲਾਂ, ਮਿੰਟਾਂ ਜਾਂ ਵੱਧ ਤੋਂ ਵੱਧ ਕੁਝ ਘੰਟਿਆਂ ਦੀ ਹੁੰਦੀ ਸੀ। ਡੰਡੀ। ਮੈਂ ਕਦੇ ਉਦਾਸ ਹੋਈ ਮਨਪਸੰਦ ਖਿਡੌਣਾ ਨਾ ਮਿਲਣ ਕਰਕੇ ਤੇ ਕਦੇ ਉਦਾਸ ਹੋਈ ਮਨਪਸੰਦ ਸੂਟ ਜਾਂ ਕੋਈ ਹੋਰ ਮਨਪਸੰਦ ਚੀਜ਼ ਨਾ ਮਿਲਣ ਕਰਕੇ। ਪਰ ਇਹ ਉਦਾਸੀ ਕੁਝ ਸਮੇਂ ਬਾਅਦ ਦੂਰ ਹੋ ਜਾਂਦੀ ਸੀ, ਕਿਉਂਕਿ ਚੀਜ਼ਾਂ ਨੂੰ ਪ੍ਰਾਪਤ ਕਰਨਾ ਲਗਭਗ ਸਾਡੇ ਵੱਸ ਵਿੱਚ ਹੁੰਦਾ ਸੀ। ਡੰਡੀ। ਹੁਣ ਉਦਾਸੀ ਕੁਝ ਹੋਰ ਹੈ, ਜਿਸ ਤੋਂ ਮੈਨੂੰ ਡਰ ਲੱਗਦਾ ਹੈ ਕਿ ਇਹ ਉਦਾਸੀ ਹਫ਼ਤਿਆਂ, ਮਹੀਨਿਆਂ ਤੋਂ ਸਾਲਾਂ ਤੱਕ ਨਾ ਜਾ ਪਹੁੰਚੇ। ਡੰਡੀ। ਇਸ ਲਈ ਅਕਸਰ ਹੀ ਮੈਂ ਇਸ ਉਦਾਸੀ ਵਿੱਚ ਖੋ ਜਾਂਦੀ ਹਾਂ। ਡੰਡੀ। ਇਸ ਉਦਾਸੀ ਦਾ ਕਾਰਨ ਹੈ ਪਤੀ ਦਾ ਪਤਨੀ ਤੋਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਣ ਲਈ ਸੱਤ ਸਮੁੰਦਰੋਂ ਦੂਰ ਜਾਣਾ। ਡੰਡੀ। ਅਸੀਂ ਜਾਣਦੇ ਹਾਂ ਕਿ ਸਾਡੇ ਸਮਾਜ ਵਿੱਚ ਪਤੀ ਪਤਨੀ ਦਾ ਰਿਸ਼ਤਾ ਹਰ ਇੱਕ ਦੁੱਖ ਸੁੱਖ ਦੀ ਸਾਂਝ ਹੈ। ਡੰਡੀ। ਇੱਕ ਦੂਜੇ ਨਾਲ ਹਰ ਪ੍ਰਕਾਰ ਸਾਥ ਨਿਭਾਉਣ ਦਾ ਫਰਜ਼ ਹੈ। ਡੰਡੀ। ਇਸੇ ਲਈ ਤਾਂ ਸੀਤਾ ਮਾਤਾ ਨੇ ਭਗਵਾਨ ਰਾਮ ਦੇ ਨਾਲ ਚੌਦਾਂ ਸਾਲਾਂ ਦਾ ਬਨਵਾਸ ਕੱਟਣ ਦਾ ਰਾਹ ਚੁਣ ਲਿਆ ਸੀ। ਡੰਡੀ। ਮੇਰੀ ਇਹ ਉਦਾਸੀ ਮੈਨੂੰ ਉਦਾਸ ਤਾਂ ਬਹੁਤ ਕਰਦੀ ਹੈ, ਪਰ ਫਿਰ ਜਦੋਂ ਸੋਚਦੀ ਹਾਂ ਇਹ ਮੇਰੀ ਇਕੱਲੀ ਦੀ ਕਹਾਣੀ ਨਹੀਂ, ਸਗੋਂ ਬਹੁਤ ਸਾਰੀਆਂ ਔਰਤਾਂ ਦੀ ਕਹਾਣੀ ਹੈ ਜਿਨ੍ਹਾਂ ਦੇ ਪਤੀ ਪਰਦੇਸ ਵਿੱਚ ਹਨ। ਡੰਡੀ। ਇਹ ਕਹਾਣੀ ਸਮਿਆਂ ਦੇ ਆਰ ਪਾਰ ਫੈਲੀ ਹੋਈ ਕਹਾਣੀ ਹੈ। ਡੰਡੀ। ਫਿਰ ਮੈਨੂੰ ਬਾਬਾ ਫਰੀਦ ਜੀ ਦਾ ਸ਼ਲੋਕ ਯਾਦ ਆਉਂਦਾ ਹੈ। ਜਦੋਂ ਮੈਂ ਉਦਾਸ ਦਿਲ ਨੂੰ ਵੇਖਦੀ ਹਾਂ ਤਾਂ ਮੈਨੂੰ ਕੁਝ ਐਸੀਆਂ ਕਥਾਵਾਂ ਯਾਦ ਆਉਂਦੀਆਂ ਹਨ ਜਿਨ੍ਹਾਂ ਨੇ ਸਾਨੂੰ ਵੱਖਰੇ ਢੰਗ ਨਾਲ ਸੋਚਣ ਦਾ ਮੌਕਾ ਦਿੱਤਾ। ਡੰਡੀ। ਜਿਸ ਤਰ੍ਹਾਂ ਭਗਵਾਨ ਬੁੱਧ ਦੀ ਪਤਨੀ ਨੇ ਉਹਨਾਂ ਦੇ ਸੰਨਿਆਸ ਲੈਣ ਤੋਂ ਬਾਅਦ ਪਰਿਵਾਰ ਨੂੰ ਸੰਭਾਲਿਆ ਤੇ ਬਾਬਾ ਨਾਨਕ ਦੀਆਂ ਉਦਾਸੀਆਂ ਸਮੇਂ ਉਹਨਾਂ ਦੀ ਪਤਨੀ ਮਾਤਾ ਸੁਲੱਖਣੀ ਨੇ ਜ਼ਿੰਮੇਵਾਰੀਆਂ ਨਿਭਾਈਆਂ। ਡੰਡੇ। ਬਿਨਾਂ ਸ਼ੱਕ ਇਹ ਉਦਾਹਰਨਾਂ ਮਹਾਂਪੁਰਸ਼ਾਂ, ਗੁਰੂਆਂ ਦੀਆਂ ਹਨ ਤੇ ਅਸੀਂ ਆਮ ਇਨਸਾਨ ਹਾਂ, ਪਰ ਅਸੀਂ ਹੈ ਉਹ ਉਹਨਾਂ ਦੇ ਹੀ ਬੱਚੇ ਹਾਂ ਤੇ ਉਹ ਸਾਡੇ ਵੱਡੇ ਵਡੇਰੇ। ਡੰਡੇ। ਇਹ ਕਥਾਵਾਂ ਮਨ ਨੂੰ ਹੌਸਲਾ ਦਿੰਦੀਆਂ ਹਨ ਕਿ ਉਦਾਸ ਪਲਾਂ ਵਿੱਚ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣਾ ਜ਼ਰੂਰੀ ਹੁੰਦਾ ਹੈ। ਡੰਡੇ। ਉਦਾਸ ਹੋ ਕੇ ਜ਼ਿੰਦਗੀ ਨਹੀਂ ਗੁਜ਼ਰੇਗੀ। ਡੰਡੇ। ਉਦਾਸੀ ਨੂੰ ਸਿਰਜਣਾ ਦੇ ਲੜ ਲਾਉਣਾ ਪੈਣਾ, ਕਿਉਂਕਿ ਉਦਾਸ ਦਿਲਾਂ ਵਿੱਚੋਂ ਹੀ ਅਕਸਰ ਮਹਾਨ ਰਚਨਾਵਾਂ ਜਨਮ ਲੈਂਦੀਆਂ ਹਨ। ਡੰਡੇ। ਉਦਾਸ ਦਿਲਾਂ ਨੇ ਮਹਾਨ ਗੀਤ ਗਾਏ, ਮਹਾਨ ਚਿੱਤਰ ਬਣਾਏ, ਮਹਾਨ ਵਿਚਾਰ ਦਿੱਤੇ, ਮਹਾਨ ਸੰਗੀਤ ਬਣਾਇਆ, ਮਹਾਨ ਫਿਲਮਾਂ ਬਣਾਈਆਂ। ਡੰਡੇ। ਉਦਾਸੀ ਵੇਲੇ ਸਾਨੂੰ ਕੋਈ ਨਾ ਕੋਈ ਸਿਰਜਣਾਤਮਿਕ ਸਹਾਰਾ ਚਾਹੀਦਾ ਹੁੰਦਾ ਹੈ। ਡੰਡੇ। ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਕੋਲ ਸਿਰਜਣਾ ਦਾ ਸਹਾਰਾ ਪਰਮਾਤਮਾ ਹੈ ਤੇ ਪਰਮਾਤਮਾ ਦੇ ਜ਼ਰੀਏ ਆਪਣੇ ਉਦਾਸ ਦਿਲ ਨੂੰ ਕੁਝ ਐਸਾ ਸਿਰਜਣ ਲਈ ਪ੍ਰਾਰਥਨਾ ਕੀਤੀ ਹੈ ਕਿ ਉਹ ਇਹਨਾਂ ਸਮਿਆਂ ਵਿੱਚ ਕੁਝ ਐਸਾ ਸਿਰਜੇ ਜੋ ਦੂਜਿਆਂ ਦੀ ਉਦਾਸੀ ਨੂੰ ਵੀ ਦੂਰ ਕਰ ਸਕੇ। ਡੰਡੇ।